ਅੱਜ ਗੱਲ ਕਰਾਂਗੇ ਸਿੱਖ ਗੁਰੂ ਸਾਹਿਬਾਨਾਂ ਵੱਲੋਂ ਰੱਖੇ ਗਏ ਘੋੜੇ, ਬਾਜਾਂ, ਹਾਥੀ ਤੇ ਕੁੱਤਿਆਂ ਬਾਰੇ। ਸਭ ਤੋਂ ਪਹਿਲਾਂ ਜਦੋਂ ਗੁਰੂ ਅੰਗਦ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਲਈ ਗਏ ਤਾਂ ਉਹ ਘੋੜੇ ਉੱਤੇ ਸਵਾਰ ਹੋ ਕੇ ਗਏ। ਉੱਥੇ ਜਾ ਕੇ ਉਹਨਾਂ ਨੇ ਇੱਕ ਰਾਹਗੀਰ ਨੂੰ ਪੁੱਛਿਆ ਕਿ ਗੁਰੂ ਨਾਨਕ ਦੇਵ ਜੀ ਦਰਸ਼ਨ ਕਰਨੇ ਹਨ, ਉਹ ਕਿੱਥੇ ਹਨ, ਮੈਨੂੰ ਉਹਨਾਂ ਦੇ ਦਰਸ਼ਨ ਕਰਾਓ। ਕਹਿੰਦੇ ਹਨ ਉਹ ਰਾਹਗੀਰ ਘੋੜੇ ਦੀ ਵਾਗਾ ਫੜ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਤੱਕ ਲੈ ਕੇ ਜਾਂਦਾ ਹੈ। ਜਦੋਂ ਉਸ ਅਸਥਾਨ ਉੱਤੇ ਗੁਰੂ ਅੰਗਦ ਦੇਵ ਜੀ ਪੁੱਜਦੇ ਹਨ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਜਿਹੜਾ ਰਾਹਗੀਰ ਘੋੜੇ ਦੀ ਵਾਗ ਫੜ ਕੇ ਮੈਨੂੰ ਇੱਥੇ ਤੱਕ ਲੈ ਕੇ ਆਇਆ ਹੈ, ਉਹ ਕੋਈ ਹੋਰ ਨਹੀਂ, ਆਪ ਗੁਰੂ ਨਾਨਕ ਦੇਵ ਜੀ ਸਨ। ਜਿਹੜੇ ਗੁਰੂ ਸਾਹਿਬਾਨ ਘੋੜੇ ਦੇ ਸਵਾਰ ਹੋਏ ਹਨ ਉਹ ਸਨ ਸ੍ਰੀ ਗੁਰੂ ਅਮਰਦਾਸ ਜੀ। ਹਾਂਜੀ, ਸ੍ਰੀ ਗੁਰੂ ਅਮਰਦਾਸ ਜੀ ਦੇ ਇੱਕ ਅਨੰਨ ਸੇਵਕ ਜਿਨ੍ਹਾਂ ਦਾ ਨਾਂ ਭਾਈ ਪਾਰੋ ਜੁਲਕਾ ਸੀ, ਕਹਿੰਦੇ ਹਨ ਕਿ ਜਦੋਂ ਬਿਆਸ 'ਚ ਭਾਵੇਂ ਹੜ੍ਹ ਵੀ ਚੜ੍ਹਿਆ ਹੋਵੇ, ਉਹ ਗੁਰਸਿੱਖ ਦਾ ਮਹਾਰਾਜ ਉੱਤੇ ਇੰਨਾ ਅਟੁੱਟ ਵਿਸ਼ਵਾਸ ਸੀ ਕਿ ਉਹ ਹੜ੍ਹ ਨੂੰ ਲੰਘ ਕੇ ਵੀ ਮਹਾਰਾਜ ਦੇ ਦਰਸ਼ਨਾਂ ਲਈ ਪੁੱਜ ਜਾਂਦਾ ਸੀ। ਜਦੋਂ ਮਹਾਰਾਜ ਉਸ ਗੁਰਸਿੱਖ ਦੀ ਸੇਵਾ ਤੇ ਪ੍ਰਸੰਨ ਹੋਏ ਤੇ ਮਹਾਰਾਜ ਨੇ ਬਚਨ ਕੀਤੇ ਕਿ ਮੈਂ ਹੁਣ ਆਪਣੀ ਗੁਰਗੱਦੀ ਤੈਨੂੰ ਦੇਣਾ ਚਾਹੁੰਦਾ ਹਾਂ, ਤੇ ਉਸ ਗੁਰਸਿੱਖ ਨੇ ਨਿਮਰਤਾ 'ਚ ਆ ਕੇ ਬਚਨ ਕੀਤੇ, ਮਹਾਰਾਜ ਮੈਨੂੰ ਗੁਰਗੱਦੀ ਦੀ ਕੋਈ ਭੁੱਖ ਨਹੀਂ ਹੈ, ਤੁਸੀਂ ਗੁਰਗੱਦੀ ਦੇ ਵਾਰਸ ਨੂੰ ਹੀ ਗੁਰਗੱਦੀ ਦਿਓ। ਤੇ ਮਹਾਰਾਜ ਨੇ ਕਿਰਪਾ ਦ੍ਰਿਸ਼ਟ ਧਾਰੀ ਤੇ ਉਸ ਗੁਰਸਿੱਖ ਨੂੰ ਆਪਣੇ ਵਿੱਚ ਸਮਾ ਲਿਆ। ਉਹ ਗੁਰਸਿੱਖ ਜਾਣ ਲੱਗਾ ਮਹਾਰਾਜ ਨੂੰ ਆਪਣੀ ਘੋੜੀ ਭੇਟਾ ਕਰ ਗਿਆ। ਮਹਾਰਾਜ ਉਸ ਦੀ ਘੋੜੀ ਉੱਤੇ ਸਵਾਰ ਹੋ ਕੇ ਹੀ ਸੰਗਤਾਂ ਨੂੰ ਦਰਸ਼ਨ ਦੇਣ ਚਾਹੁੰਦੇ ਸਨ। ਜਦੋਂ ਇੱਕ ਪਿੰਡ ਵੱਲੋਂ ਮੂਰਖਤਾ ਦੇ ਵੱਸ ਹੋ ਕੇ ਮਹਾਰਾਜ ਨੂੰ ਕੱਢ ਦਿੱਤਾ ਗਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਇੱਕ ਥਾਂ ਤੇ ਅਲੋਪ ਹੋ ਕੇ ਬਹਿ ਗਏ। ਸੰਗਤਾਂ ਬਾਬਾ ਬੁੱਢਾ ਜੀ ਕੋਲ ਅਰਦਾਸਾਂ ਲੈ ਕੇ ਆਈਆਂ ਕਿ ਸਾਨੂੰ ਮਹਾਰਾਜ ਦੇ ਦਰਸ਼ਨ ਕਰਾਓ, ਮਹਾਰਾਜ ਨੂੰ ਲੱਭਣ ਵਿੱਚ ਸਾਡੀ ਸਹਾਇਤਾ ਕਰੋ। ਬਾਬਾ ਬੁੱਢਾ ਜੀ ਨੇ ਕਿਹਾ ਕਿ ਮਹਾਰਾਜ ਦੀ ਘੋੜੀ ਸਾਨੂੰ ਮਹਾਰਾਜ ਤੱਕ ਪਹੁੰਚਾਏਗੀ। ਬਾਬਾ ਬੁੱਢਾ ਜੀ ਨੇ ਸਾਰੀ ਸੰਗਤਾਂ ਸਮੇਤ ਉਸ ਘੋੜੀ ਨੂੰ ਅੱਗੇ ਲਾਇਆ ਤੇ ਉਸ ਘੋੜੀ ਨੇ ਸੰਗਤਾਂ ਨੂੰ ਮਹਾਰਾਜ ਤੱਕ ਪਹੁੰਚਾਇਆ। ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਤੇ ਉਹ ਆਪਣੀ ਉਸ ਘੋੜੀ ਨੂੰ ਸ੍ਰੀ ਗੁਰੂ ਰਾਮਦਾਸ ਜੀ ਨੂੰ ਭੇਟਾ ਕਰ ਗਏ ਅਤੇ ਬਚਨ ਕਹਿ ਗਏ ਕਿ ਜਦੋਂ ਤੁਸੀਂ ਸ੍ਰੀ ਦਰਬਾਰ ਸਾਹਿਬ ਪਹਿਲਾ ਵਾਰ ਜਾਓਗੇ ਤਾਂ ਇਸ ਘੋੜੀ ਉੱਤੇ ਚੜ੍ਹ ਕੇ ਹੀ ਜਾਣਾ। ਕਹਿੰਦੇ ਹਨ ਗੁਰੂ ਰਾਮਦਾਸ ਜੀ ਉਸ ਘੋੜੀ ਉੱਤੇ ਚੜ੍ਹ ਕੇ ਹੀ ਸ੍ਰੀ ਦਰਬਾਰ ਸਾਹਿਬ ਵਿਖੇ ਪੁੱਜੇ। ਉਸ ਤੋਂ ਬਾਅਦ ਘੋੜੀ ਦੇ ਸ਼ਾਹ ਸਵਾਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਹੋਏ ਹਨ। ਕਹਿੰਦੇ ਹਨ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣਾ ਵਿਆਹ ਮਾਤਾ ਗੰਗਾ ਜੀ ਨਾਲ ਕਰਨ ਗਏ ਤੇ ਉਸ ਪਿੰਡ ਦੀ ਇੱਕ ਰਵਾਇਤ ਸੀ ਕਿ ਜੋ ਵੀ ਇੱਥੇ ਕਿਸੇ ਵੀ ਬੇਟੀ ਨੂੰ ਵਿਆਹਣ ਆਏਗਾ ਉਸ ਨੂੰ ਨੇਜੇ ਨਾਲ ਜੜ੍ਹ ਪੁੱਟਣੀ ਪਵੇਗੀ। ਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਉੱਥੇ ਪੁੱਜੇ ਤਾਂ ਮਹਾਰਾਜ ਘੋੜੀ ਉੱਤੇ ਸਵਾਰ ਸਨ। ਮਹਾਰਾਜ ਨੇ ਹੱਥ ਵਿੱਚ ਨੇਜਾ ਫੜਿਆ ਤੇ ਨੇਜੇ ਨਾਲ ਜੜ੍ਹਾਂ ਸਮੇਤ ਹੀ ਉਹ ਰੁੱਖ ਪੁੱਟ ਕੇ ਮਾਰਿਆ ਤੇ ਸਾਰੀ ਸੰਗਤਾਂ ਹੈਰਾਨ ਹੋ ਗਈ। ਪਰ ਉੱਥੇ ਮਹਾਰਾਜ ਦਾ ਉਹ ਘੋੜਾ ਦਮ ਤੋੜ ਗਿਆ। ਉਸ ਤੋਂ ਬਾਅਦ ਜਦੋਂ ਛੇਵੇਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਉੱਤੇ ਬਿਰਾਜਮਾਨ ਹੋਏ ਤੇ ਮਹਾਰਾਜ ਨੇ ਬਚਨ ਕੀਤਾ ਕਿ ਸਾਨੂੰ ਵਧੀਆ ਤੋਂ ਵਧੀਆ ਘੋੜੇ ਅਤੇ ਸ਼ਸਤਰ ਸਾਨੂੰ ਭੇਟਾ ਕੀਤੇ ਜਾਣ। ਕਹਿੰਦੇ ਹਨ ਇੱਕ ਸਿੱਖ ਮਹਾਰਾਜ ਦਾ ਅਨੰਨ ਸੇਵਕ ਸੀ ਤੇ ਮਹਾਰਾਜ ਨੂੰ ਦੋ ਘੋੜੇ ਦਿਲਬਾਗ ਅਤੇ ਗੁਲਬਾਗ ਭੇਟਾ ਕਰਨ ਆ ਰਿਹਾ ਸੀ, ਪਰ ਰਾਹ ਵਿੱਚ ਸਮੇਂ ਦੇ ਅਹਿਲਕਾਰਾਂ ਨੇ ਉਹ ਘੋੜੇ ਲੁੱਟ ਲਏ ਅਤੇ ਮੁਗਲ ਦਰਬਾਰ ਵਿੱਚ ਲੈ ਗਏ। ਇਹ ਸਾਰੀ ਗੱਲ ਦਾ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆਪਣੇ ਅਨੰਨ ਸੇਵਕ ਭਾਈ ਬਿਧੀ ਚੰਦ ਦੀ ਸੇਵਾ ਲਾਈ ਕਿ ਉਹ ਇਹ ਘੋੜੇ ਲੈ ਕੇ ਆਉਣ। ਜਦੋਂ ਬਾਬਾ ਬਿਧੀ ਚੰਦ ਜੀ ਉੱਥੇ ਦਰਬਾਰ ਵਿੱਚ ਪਹੁੰਚੇ ਤਾਂ ਉਹ ਪਹਿਲਾਂ ਇੱਕ ਘਾਈਏ ਦਾ ਭੇਸ ਲੈ ਕੇ ਗਏ। ਉਹ ਘੋੜੇ ਨੂੰ ਘਾਹ ਪਾ ਪਾ ਕੇ ਘੋੜੇ ਨਾਲ ਆਪਣੀ ਦੋਸਤੀ ਕਾਇਮ ਕੀਤੀ ਤੇ ਪਹਿਲਾ ਘੋੜਾ ਕੱਢ ਕੇ ਮਹਾਰਾਜ ਦੇ ਚਰਨਾਂ 'ਚ ਭੇਟ ਕੀਤਾ। ਤੇ ਜਦੋਂ ਬਾਬਾ ਬਿਧੀ ਚੰਦ ਜੀ ਦੂਜਾ ਘੋੜਾ ਲੈਣ ਗਏ ਤੇ ਉਹ ਘੋੜਾ ਬਾਬਾ ਬਿਧੀ ਚੰਦ ਦੀ ਇੱਕ ਬਾਬੇ ਦੇ ਭੇਸ 'ਚ ਲੈਣ ਗਏ ਤੇ ਉਹ ਘੋੜਾ ਵੀ ਕੱਢ ਕੇ ਮਹਾਰਾਜ ਦੇ ਚਰਨਾਂ 'ਚ ਲਿਆ ਕੇ ਭੇਟ ਕੀਤਾ। ਉਸ ਤੋਂ ਬਾਅਦ ਜਦੋਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਗੁਰਗੱਦੀ 'ਤੇ ਬਿਰਾਜਮਾਨ ਹੋਏ ਤੇ ਗੁਰੂ ਸਾਹਿਬ ਗੁਰਗੱਦੀ ਦੇ ਬਿਰਾਜਮਾਨ ਹੋਏ ਤੇ ਮਹਾਰਾਜ ਘੋੜੇ ਦੇ ਸ਼ਾਹ ਸਵਾਰ ਸਨ ਤੇ ਕਹਿੰਦੇ ਹਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਆਪਣੇ ਨਾਲ ਬਾਈ ਹਜ਼ਾਰ ਘੋੜੇ ਤਿਆਰ ਬਰ ਤਿਆਰ ਰੱਖਦੇ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਗੁਰਗੱਦੀ 'ਤੇ ਬਿਰਾਜਮਾਨ ਹੋਏ ਤੇ ਸਾਨੂੰ ਇਤਿਹਾਸਿਕ ਸਰੋਤਾਂ ਤੋਂ ਇਹ ਪਤਾ ਲੱਗਦਾ ਹੈ ਕਿ ਮਹਾਰਾਜ ਵੀ ਇੱਕ ਘੋੜਾ ਰੱਖਦੇ ਸਨ ਜਿਸ ਦਾ ਨਾਂ ਮੰਗਲਾਚਰਨ ਸੀ। ਮਹਾਰਾਜ ਨੇ ਆਪਣਾ ਇੱਕ ਹੁਕਮਨਾਮਾ ਸਾਹਿਬ ਭਾਈ ਜਵੇਰੀ ਨੂੰ ਲਿਖਿਆ, ਜਿਸ ਵਿੱਚ ਮੰਗਲਾਚਰਨ ਦਾ ਬਿਆਨ ਕਰਦੇ ਹੋਏ ਭਾਈ ਸਾਹਿਬ ਨੇ ਕਿਹਾ ਕਿ ਸਾਡੇ ਘੋੜੇ ਦਾ ਧਿਆਨ ਪੂਰੀ ਤਰ੍ਹਾਂ ਰੱਖਿਓ ਤੇ ਜਦੋਂ ਇਹ ਦਰੁਸਤ ਹੋ ਜੇ ਇਸ ਨੂੰ ਸਾਡੇ ਕੋਲ ਪਟਨਾ ਸਾਹਿਬ ਵਿਖੇ ਲਿਆਇਓ। ਇਸ ਹੁਕਮਨਾਮਾ ਸਾਹਿਬ ਤੋਂ ਸਾਨੂੰ ਮਹਾਰਾਜ ਦਾ ਘੋੜੇ ਨਾਲ ਪ੍ਰੇਮ ਪਤਾ ਲੱਗਦਾ ਹੈ। ਉਸ ਤੋਂ ਬਾਅਦ ਨੀਲੇ ਦੇ ਸ਼ਾਹ ਸਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਗੁਰਗੱਦੀ 'ਤੇ ਬਿਰਾਜਮਾਨ ਹੋਏ ਤੇ ਮਹਾਰਾਜ ਨੇ ਇੱਕ ਘੋੜਾ ਰੱਖਿਆ ਜਿਸ ਦਾ ਨਾਮ ਨੀਲਾ ਸੀ ਤੇ ਤਾਂ ਹੀ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨੀਲੇ ਦਾ ਸ਼ਾਹ ਸਵਾਰ ਵੀ ਕਿਹਾ ਜਾਂਦਾ ਹੈ। ਜਦੋਂ ਹਜੂਰ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ, ਉਸ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਵੰਜਾ ਹੁਕਮ ਸੰਗਤਾਂ ਦੇ ਸਪੁਰਦ ਕੀਤੇ, ਜਿਸ ਵਿੱਚੋਂ ਇੱਕ ਬਚਨ ਇਹ ਵੀ ਸੀ ਕਿ ਘੋੜਸਵਾਰੀ ਸਿੱਖਣੀ। ਕਹਿੰਦੇ ਹਨ ਕਿ ਨੀਲੇ ਦੇ ਸਾਨੂੰ ਕਿੱਥੋਂ ਵੀ ਪ੍ਰਮਾਣ ਨਹੀਂ ਲੱਭਦੇ ਕਿ ਨੀਲਾ ਕਿੱਥੋਂ ਆਇਆ ਹੈ, ਪਰ ਹਾਂ ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਇਹ ਕਿਸੇ ਦੇਵਤੇ ਵੱਲੋਂ ਸਾਨੂੰ ਭੇਟ ਦਿੱਤੀ ਗਈ ਹੈ। ਨੀਲੇ ਵੱਲੋਂ ਬਲਦੇ ਭੱਠ ਨੂੰ ਭੱਠਾ ਸਾਹਿਬ ਵਿਖੇ ਠੰਡਾ ਕਰਨਾ ਅਤੇ ਤੰਬਾਕੂ ਦੇ ਖੇਤ ਵਿੱਚੋਂ ਨਾ ਲੰਘਣਾ ਸਿੱਖਾਂ ਲਈ ਇਹ ਇੱਕ ਬਹੁਤ ਵੱਡੀ ਸੁਚੇਤਤਾ ਹੈ। ਹੁਣ ਗੱਲ ਕਰਾਂਗੇ ਗੁਰੂ ਸਾਹਿਬਾਨਾਂ ਵੱਲੋਂ ਰੱਖੇ ਗਏ ਬਾਜਾਂ ਦੀ। ਕਹਿੰਦੇ ਹਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸਿੱਖਾਂ ਨਾਲ ਅੰਮ੍ਰਿਤਸਰ ਦੇ ਲਾਗੇ ਇੱਕ ਥਾਂ ਤੇ ਸ਼ਿਕਾਰ ਖੇਡਣ ਜਾ ਰਹੇ ਸਨ ਤੇ ਮਹਾਰਾਜ ਨੇ ਮੁਗਲਾਂ ਦਾ ਇੱਕ ਬਾਜ ਵੇਖਿਆ, ਜਿਸ ਬਾਜ ਨੂੰ ਸਿੰਘਾਂ ਨੇ ਫੜ ਕੇ ਮਹਾਰਾਜ ਦੇ ਸਪੁਰਦ ਕੀਤਾ। ਜਦੋਂ ਮੁਗਲਾਂ ਨੂੰ ਪਤਾ ਲੱਗਿਆ ਕਿ ਸਾਡਾ ਬਾਜ ਸਿੱਖਾਂ ਵੱਲੋਂ ਕਾਬੂ ਕਰ ਲਿਆ ਗਿਆ ਹੈ, ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕੋਲ ਆਏ ਅਤੇ ਕਹਿਣ ਲੱਗੇ ਸਾਡਾ ਬਾਜ ਵਾਪਸ ਦਿਓ। ਮਹਾਰਾਜ ਨੇ ਕਿਹਾ ਇਹ ਬਾਜ ਹੁਣ ਸਾਨੂੰ ਪਸੰਦ ਆ ਗਿਆ ਹੈ ਤੇ ਜਿਹੜਾ ਵੀ ਜੰਗ ਜਿੱਤੇਗਾ ਉਹ ਇਸ ਬਾਜ ਨੂੰ ਰੱਖ ਲਵੇਗਾ।
ਹੁਣ ਅਸੀਂ ਗੱਲ ਕਰਾਂਗੇ ਕਿ ਮਹਾਰਾਜ ਨੇ ਬਾਜ ਕਿਉਂ ਰੱਖਿਆ ਤੇ ਬਾਜ ਵਿੱਚ ਕੀ ਗੁਣ ਸਨ ਜੋ ਖਾਲਸੇ ਨਾਲ ਮੇਲ ਖਾਂਦੇ ਹਨ। ਸਭ ਤੋਂ ਪਹਿਲਾਂ ਬਾਜ ਦਾ ਗੁਣ ਹੈ ਕਿ ਬਾਜ ਆਜ਼ਾਦ ਘੁੰਮਦਾ ਹੈ। ਬਾਜ ਨੂੰ ਕੋਈ ਵੀ ਕੈਦ ਕਰਕੇ ਨਹੀਂ ਰੱਖ ਸਕਦਾ। ਜੇਕਰ ਅਸੀਂ ਬਾਜ ਨੂੰ ਪਿੰਜਰੇ ਵਿੱਚ ਕੈਦ ਕਰਾਂਗੇ, ਜਾਂ ਤਾਂ ਉਹ ਆਪਣੇ ਆਪ ਨੂੰ ਮਾਰ ਲਵੇਗਾ ਜਾਂ ਤਾਂ ਉਹ ਪਿੰਜਰਾ ਤੋੜ ਦੇਵੇਗਾ। ਦੂਜਾ, ਬਾਜ ਚੱਕਰਵਰਤੀ ਹੁੰਦਾ ਹੈ, ਭਾਵ ਬਾਜ ਦੀ ਰਾਜ ਦੀ ਕੋਈ ਸੀਮਾ ਨਹੀਂ ਹੁੰਦੀ। ਬਾਜ ਆਜ਼ਾਦ ਅਸਮਾਨ ਵਿੱਚ ਘੁੰਮਦਾ ਹੈ। ਇਵੇਂ ਹੀ ਖਾਲਸਾ ਹੈ, ਖਾਲਸਾ ਵੀ ਆਜ਼ਾਦ ਰਹਿੰਦਾ ਹੈ। ਉਸ ਤੋਂ ਬਾਅਦ ਬਾਜ ਦਾ ਤੀਜਾ ਗੁਣ ਹੈ ਨਿਰਭਉ। ਬਾਜ ਕਿਸੇ ਕੋਲੋਂ ਵੀ ਨਹੀਂ ਡਰਦਾ, ਭਾਵੇਂ ਵੱਡਾ ਤੋਂ ਵੱਡਾ ਸੱਪ ਹੋਵੇ, ਪੰਛੀ ਹੋਵੇ ਜਾਂ ਜੀਵ ਹੋਵੇ, ਬਾਜ ਸਾਰਿਆਂ ਨੂੰ ਹੀ ਮਾਰ ਦਿੰਦਾ ਹੈ। ਤੀਜਾ, ਬਾਜ ਦੀ ਅੱਖ ਆਪਣੇ ਦੁਸ਼ਮਣ ਤੇ ਹੁੰਦੀ ਹੈ, ਭਾਵ ਉਹ ਬੈਠਾ ਉਚਾਈਆਂ ਤੇ ਹੁੰਦਾ ਹੈ ਪਰ ਉਸ ਦੀ ਨਿਗਾਹ ਆਪਣੇ ਸ਼ਿਕਾਰ ਤੇ ਹੁੰਦੀ ਹੈ। ਇਵੇਂ ਹੀ ਖਾਲਸਾ ਹੁੰਦਾ ਹੈ, ਉਸ ਦਾ ਮਨ ਉੱਚਾ ਤੇ ਮੱਤ ਨੀਵੀਂ ਹੁੰਦੀ ਹੈ। ਅਗਲਾ ਗੁਣ ਬਾਜ਼ ਦਾ ਹੈ ਕਿ ਉਹ ਆਲਸਪੁਣ ਤੋਂ ਦੂਰ ਹੁੰਦਾ ਹੈ, ਭਾਵ ਉਹ ਅੱਜ ਦਾ ਕੰਮ ਕੱਲ੍ਹ ਤੇ ਨਹੀਂ ਛੱਡਦਾ। ਇਵੇਂ ਹੀ ਖਾਲਸਾ ਹੈ, ਜੇਕਰ ਖਾਲਸੇ ਨੇ ਅੰਮ੍ਰਿਤ ਵੇਲੇ ਜਾਗਣਾ ਹੈ ਤਾਂ ਉਹ ਜਾਗੇਗਾ, ਭਾਵੇਂ ਝੱਖੜ ਚਾਂਗੀ ਮੀਂਹ ਵਰਸੈ, ਪਰ ਉਹ ਆਪਣਾ ਸੁਭਾਅ ਨਹੀਂ ਤਿਆਗੇਗਾ। ਉਸ ਤੋਂ ਬਾਅਦ ਬਾਜ਼ ਦਾ ਆਖਰੀ ਗੁਣ ਹੈ ਕਿ ਉਹ ਅਸਮਾਨ ਦਾ ਰਾਜਾ ਹੁੰਦਾ ਹੈ। ਐਵੇਂ ਹੀ ਸਿੱਖ ਹੈ, ਜੇਕਰ ਸਿੱਖ ਗਰੀਬ ਘਰ 'ਚ ਵੀ ਜੰਮੇ ਪਰ ਉਸ ਦੇ ਨਾਦੀ ਪਿਤਾ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਨ ਤੇ ਮਹਾਰਾਜ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਹਨ ਤੇ ਸਾਨੂੰ ਇਸ ਗੱਲ ਦਾ ਮਾਣ ਕਰਨਾ ਚਾਹੀਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਵੀ ਸ੍ਰੀ ਕੀਰਤਪੁਰ ਸਾਹਿਬ ਵਿਖੇ ਵੱਡਾ ਚਿੜੀਆਘਰ ਖੋਲ੍ਹਿਆ, ਜਿੱਥੇ ਉਹ ਵੱਖ-ਵੱਖ ਜਾਨਵਰਾਂ, ਪੰਛੀਆਂ, ਜੀਵਾਂ ਨੂੰ ਰੱਖਦੇ ਸਨ ਅਤੇ ਜ਼ਖਮੀ ਜੀਵਾਂ ਪੰਛੀਆਂ ਦੀ ਵੀ ਦੇਖਭਾਲ ਕਰਦੇ ਸਨ। ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਵੀ ਬਾਜ ਰੱਖਿਆ ਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਬਾਜ ਰੱਖਿਆ। ਕਹਿੰਦੇ ਹਨ ਜਦੋਂ ਮਹਾਰਾਜ ਇੱਕ ਵਾਰ ਅੰਬਾਲੇ ਵਿੱਚ ਇੱਕ ਬਾਗ ਵਿੱਚ ਪੁੱਜੇ ਤਾਂ ਉੱਥੇ ਦੇ ਅਹਿਲਕਾਰ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸਾਡੇ ਬਾਜ ਨਾਲ ਤੁਸੀਂ ਆਪਣਾ ਬਾਜ ਲੜਾਓ। ਤੇ ਮਹਾਰਾਜ ਨੇ ਕਿਹਾ, ਜੇ ਬਾਜ ਨਾਲ ਬਾਜ ਲੜਾਇਆ ਤਾਂ ਕੀ ਲੜਾਇਆ, ਮੈਂ ਤਾਂ ਚਿੜੀਆਂ ਨਾਲ ਬਾਜ ਲੜਾਵਾਂਗਾ। ਕਹਿੰਦੇ ਹਨ ਉੱਥੇ ਰੁੱਖ ਉੱਤੇ ਬੈਠੀ ਹੋਈ ਦੋ ਚਿੜੀਆਂ ਤੇ ਮਹਾਰਾਜ ਨੇ ਕਿਰਪਾ ਦ੍ਰਿਸ਼ਟ ਧਾਰੀ ਤੇ ਉਹ ਚਿੜੀਆਂ ਨੇ ਐਸੇ ਬਲ ਨਾਲ ਅਹਿਲਕਾਰ ਦੇ ਬਾਜ਼ ਤੇ ਪ੍ਰਹਾਰ ਕੀਤਾ ਕਿ ਉਹ ਅਧਮੋਇਆ ਹੋ ਗਿਆ। ਗੁਰੂ ਸਾਹਿਬ ਨੇ ਉੱਥੇ ਬਚਨ ਕਿਹਾ, ਚਿੜੀਓ ਸੇ ਮੈਂ ਬਾਜ ਤੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਭਾਵੇਂ ਚਿੜੀਆਂ ਨੂੰ ਬਾਜਾਂ ਨਾਲ ਲੜਾਉਣ ਦੀ ਗੱਲ ਹੋਵੇ, ਭਾਵੇਂ ਸਵਾ ਲੱਖ ਨਾਲ ਇੱਕ ਲੜਾਉਣ ਦੀ ਗੱਲ ਹੋਵੇ, ਗੁਰੂ ਪਰਮੇਸ਼ਰ ਸਮਰੱਥ ਹਨ, ਉਹ ਆਪਣੀ ਕਿਰਪਾ ਨਾਲ ਕੁਝ ਵੀ ਕਰ ਸਕਦੇ ਹਨ। ਹੁਣ ਅਸੀਂ ਗੱਲ ਕਰਾਂਗੇ ਉਹ ਗੁਰੂ ਸਾਹਿਬਾਨਾਂ ਬਾਰੇ ਜਿਨ੍ਹਾਂ ਨੇ ਹਾਥੀ ਨੂੰ ਰੱਖਿਆ ਸੀਗਾ। ਇਹ ਸਾਖੀ ਇਤਿਹਾਸ ਵਿੱਚ ਮਿਲੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਹਾਥੀ ਰੱਖਿਆ ਸੀ।
ਕਹਿੰਦੇ ਹਨ ਅਸਾਮ ਦਾ ਰਾਜਾ ਜਿਸ ਦੇ ਘਰ ਪੁੱਤਰ ਨਹੀਂ ਹੋ ਰਿਹਾ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਕਿਰਪਾ ਨਾਲ ਉਸ ਦੇ ਘਰ ਪੁੱਤਰ ਹੋਇਆ ਤੇ ਜਿਸ ਦੇ ਸਿਰ ਤੇ ਮੋਰ ਦੀ ਛਾਪ ਦਾ ਨਿਸ਼ਾਨ ਸੀ। ਕਹਿੰਦੇ ਹਨ ਉਹ ਨਿਸ਼ਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਅੰਗੂਠੀ ਦਾ ਸੀ ਤੇ ਜਦੋਂ ਉਹ ਸਿਰ ਵਾਹੁੰਦੇ ਹੋਏ ਉਸ ਨਿਸ਼ਾਨ ਨੂੰ ਵੇਖਦਾ ਹੈ ਤੇ ਆਪਣੀ ਮਾਤਾ ਨੂੰ ਪੁੱਛਦਾ ਹੈ ਇਹ ਨਿਸ਼ਾਨ ਕਿਸ ਦਾ ਹੈ, ਤੇ ਉਸ ਦੀ ਮਾਤਾ ਉਸ ਨੂੰ ਸਾਰੇ ਵਿਖਿਆਨ ਬਾਰੇ ਦੱਸਦੀ ਹੈ ਕਿ ਕਿਵੇਂ ਗੁਰੂ ਤੇਗ ਬਹਾਦਰ ਜੀ ਨੇ ਤੇਰੇ ਤੇ ਕਿਰਪਾ ਕੀਤੀ ਹੈ ਤੇ ਉਹਨਾਂ ਦੇ ਬਚਨਾਂ ਨਾਲ ਤੂੰ ਹੋਇਆ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਹੁਣ ਉਹਨਾਂ ਦੀ ਗੁਰਗੱਦੀ ਉੱਤੇ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਬਿਰਾਜਮਾਨ ਹਨ। ਉਹ ਬੜੀ ਸ਼ਰਧਾ ਨਾਲ ਮਹਾਰਾਜ ਦੀ ਸੇਵਾ ਵਿੱਚ ਇੱਕ ਹਾਥੀ, ਜਿਸ ਨੂੰ ਪ੍ਰਸਾਦੀ ਕਹਿੰਦੇ ਹਨ, ਜੋ ਕਿ ਚਿੱਟੇ ਰੰਗ ਦਾ ਸੀ, ਅਤੇ ਪੰਜ ਕਲਾ ਸ਼ਸਤਰ, ਜਿਸ ਵਿੱਚ ਇੱਕ ਸਮੇਂ ਤੇ ਪੰਜ ਸ਼ਸਤਰ ਵਰਤੇ ਜਾਂਦੇ ਸਨ, ਉਹ ਲੈ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਭੇਟ ਹੁੰਦਾ ਹੈ। ਕਹਿੰਦੇ ਹਨ ਜਿਹੜਾ ਪ੍ਰਸਾਦੀ ਹਾਥੀ ਸੀ ਉਹ ਆਮ ਹਾਥੀਆਂ ਵਾਂਗ ਨਹੀਂ ਸੀਗਾ। ਉਹ ਆਪਣੀ ਸੁੰਡ ਨਾਲ ਮਹਾਰਾਜ ਦੇ ਚਰਨਾਂ ਨੂੰ ਧੋ ਦਿੰਦਾ ਸੀ, ਮਹਾਰਾਜ ਦੇ ਜੋੜਿਆਂ ਨੂੰ ਠੀਕ ਤਰੀਕੇ ਨਾਲ ਲਾਉਂਦਾ ਸੀ। ਮਹਾਰਾਜ ਕੋਈ ਤੀਰ ਸੁੱਟਦੇ ਸਨ ਤਾਂ ਉਸ ਨੂੰ ਚੁੱਕ ਕੇ ਵਾਪਸ ਲਿਆਉਂਦਾ ਸੀ। ਕਹਿੰਦੇ ਹਨ ਜਦੋਂ ਮਹਾਰਾਜ ਤਾਰਾਗੜ੍ਹ ਸਾਹਿਬ ਭਗਤੀ ਕਰ ਰਹੇ ਪੰਜ ਸੌ ਗੁਰਸਿੱਖਾਂ ਲਈ ਪ੍ਰਸ਼ਾਦਾ ਲੈ ਕੇ ਜਾਂਦੇ ਸਨ ਤਾਂ ਇਸ ਪ੍ਰਸਾਦੀ ਹਾਥੀ ਤੇ ਹੀ ਲੱਦ ਕੇ ਲੈ ਕੇ ਜਾਂਦੇ ਸਨ। ਜਦੋਂ ਅਨੰਦਪੁਰ ਸਾਹਿਬ ਵਿੱਚ ਅਕਾਲ ਪਿਆ, ਭੁੱਖਮਰੀ ਪੈਣ ਲੱਗ ਗਈ, ਤਾਂ ਉੱਥੇ ਹੀ ਭੁੱਖ ਨਾਲ ਕਹਿੰਦੇ ਹਨ ਇਹ ਪ੍ਰਸਾਦੀ ਵੀ ਮਾਰਿਆ ਗਿਆ। ਧੰਨ ਹੈ ਪ੍ਰਸਾਦੀ, ਧੰਨ ਹੈ ਪ੍ਰਸਾਦੀ ਦੀ ਸੇਵਾ। ਹੁਣ ਅਸੀਂ ਗੱਲ ਕਰਾਂਗੇ ਗੁਰੂ ਸਾਹਿਬਾਨਾਂ ਵੱਲੋਂ ਰੱਖੇ ਗਏ ਕੁੱਤਿਆਂ ਦੀ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, ਗੁਰੂ ਸਾਹਿਬਾਨਾਂ ਨੇ ਕੁੱਤੇ ਵੀ ਰੱਖੇ ਸਨ, ਜਿਸ ਨੂੰ ਸ਼ਿਕਾਰੀ ਕੁੱਤੇ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਪ੍ਰਮਾਣ ਸਾਨੂੰ ਇਤਿਹਾਸਿਕ ਤਸਵੀਰਾਂ ਤੋਂ ਮਿਲਦਾ ਹੈ। ਅਰਬੀ ਸਲੂਕੀ, ਜੋ ਕਿ ਇੱਕ ਬੜਾ ਹੀ ਤੇਜ਼ ਕੁੱਤਾ ਹੁੰਦਾ ਹੈ ਤੇ ਇੱਕ ਸ਼ਿਕਾਰੀ ਕੁੱਤਾ ਹੁੰਦਾ ਹੈ, ਜਿਸ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਗੁਰੂ ਗੋਬਿੰਦ ਸਾਹਿਬ ਜੀ ਵੱਲੋਂ ਰੱਖਿਆ ਗਿਆ ਸੀਗਾ, ਜਿਸ ਦੀ ਅੱਜ ਦੀ ਕੀਮਤ ਬਾਰਾਂ ਹਜ਼ਾਰ ਯੂਰੋ ਹੈ, ਭਾਵ ਕਿ ਬਾਈ ਲੱਖ ਛੇ ਸੌ ਨੱਬੇ ਹਜ਼ਾਰ ਰੁਪਏ ਦਾ ਉਹ ਕੁੱਤਾ ਹੈ। ਆਸ ਕਰਦਾ ਹਾਂ ਤੁਹਾਨੂੰ ਇਹ ਇਤਿਹਾਸ ਵਧੀਆ ਲੱਗਿਆ ਹੋਵੇਗਾ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ SIRDAR HISTORY ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਲਦ ਹੀ ਨਵੀਂ ਵੀਡੀਓ ਨਾਲ ਦੁਬਾਰਾ ਮਿਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।